ਸੁਣਾਤਾ ਭਾਈ ਰਣਜੀਤ ਸਿੰਘ ਨੇ ਪ੍ਰੋਗਰਾਮ ਦੇ ਵਿੱਚ ਵੀ ਸਾਨੂੰ, ਤੁਸੀਂ ਕਹਿੰਦੇ ਆ ਅਸੀਂ ਪੈਸਿਆਂ ਵਾਸਤੇ ਸਭ, ਮੈਂ ਉਹਨਾਂ ਦੀ ਉਹਨਾਂ ਨੂੰ ਹੀ ਬੋਲਣ ਲੱਗਾ ਜਿੱਦਾਂ ਉਹ ਪਹਿਲਾਂ ਅਕਾਲ ਤਖਤ ਬਾਰੇ ਕਹਿੰਦੇ ਸੀ ਨਾ, ਤੁਸੀਂ ਕਹਿੰਦੇ ਆ ਵੀ ਪੈਸਿਆਂ ਵਾਸਤੇ ਅਸੀਂ ਸਾਰਾ ਕੁਝ ਕੀਤਾ ਆ, ਸਾਨੂੰ ਤਾਂ ਹਾਲੇ ਆ ਪਿਛਲੇ ਮਹੀਨੇ ਦੋ ਕਰੋੜ ਦੀ ਗੱਡੀ ਮਿਲੀ ਆ, ਪਿਆਰ ਕਰਨ ਵਾਲਿਆਂ ਦੀ ਕੋਈ ਕਮੀ ਨਹੀਂ, ਅਸੀਂ ਅਮਰੀਕਾ ਜਾਂਦੇ ਆ, ਜਿਹੜੇ ਘਰ ਜਾਂਦੇ ਆ ਵਾਧੂ ਪੈਸੇ ਦਿੰਦੇ ਆ, ਸਾਡਾ ਪਹਿਲਾਂ ਵੀ ਦਿੰਦੇ ਸੀ ਹੁਣ ਵੀ ਦਿੰਦੇ ਆ, ਹੁਣ ਮੈਂ ਕੱਲ੍ਹ ਨੂੰ ਕੈਨੇਡਾ ਜਾ ਰਿਹਾ ਤੇ ਉੱਥੇ ਵੀ ਸਾਰਿਆਂ ਨੇ ਸ਼ਰੇਆਮ ਮੰਗ ਰਹੇ ਆ, ਸ਼ਰੇਆਮ ਮੰਗ ਰਹੇ। ਤੇ ਲੋਕਾਂ ਨੂੰ ਇਹਨਾਂ ਦੇ ਬੰਦੇ ਪਤਾ ਹੀ ਕਹਿੰਦੇ ਸੀ ਜਿਹੜੇ ਨਹੀਂ ਮੰਗਦੇ, ਮੰਗ ਖਾਣੇ। ਉਹ ਭਾਈ ਤੁਸੀਂ ਤਾਂ ਮੰਗੀ ਜਾ ਰਹੇ ਆ ਤਾਂ ਨਹੀਂ ਮੰਗ ਖਾਣੇ, ਦੂਜੇ ਮੰਗਦੇ ਵੀ ਨਹੀਂ ਉਹ ਮੰਗ ਖਾਣੇ।
ਉਹ ਮੰਗ ਖਾਣੇ ਪਾਟ ਰਹੇ।
ਉਹ ਕੁਛ ਤਾਂ ਸ਼ਰਮ ਕਰ ਲਓ ਕਿ ਜ਼ਮੀਰ ਮਰ ਚੁੱਕੀ ਹੈ ਤੁਹਾਡੀ। ਮੈਂ ਬੋਲਿਆ ਨਹੀਂ ਪਿਛਲੇ ਛੇ ਸਾਲ ਤੋਂ ਇਹਨਾਂ ਬਾਰੇ, ਪਰ ਮੈਨੂੰ ਬੜੀ ਖੁੰਦਕ ਚੜ੍ਹੀ ਆ ਕੱਲ੍ਹ ਦੇਖ ਕੇ ਵੀ ਹਾਲੇ ਵੀ ਉਹਨੂੰ ਜਸਟੀਫਾਈ ਕਰੀ ਜਾਂਦੇ ਉਹ ਲੋਕ ਜੋ ਸ਼ਰੇਆਮ ਮੰਗ ਰਿਹਾ। ਦੋ ਕਰੋੜ ਦੀ ਗੱਡੀ ਦੇਤੀ ਆ, ਅਸੀਂ ਫਿਰ ਜਾਣਾ, ਸਾਨੂੰ ਫਿਰ ਕੋਈ ਕਮੀ ਨਹੀਂ ਰਹਿਣੀ। ਭਾਈ ਸਾਰਾ ਕੁਛ ਇਹ ਤਾਂ ਵੱਲੋਂ ਇਸੇ ਵਾਸਤੇ ਹੋ ਰਿਹਾ, ਹੋਰ ਕੋਈ ਗੱਲ ਹੀ ਨਹੀਂ ਹੈ। ਨਾਨਕ ਆਖੇ ਰਾਹ ਪੈ ਚੱਲਣਾ, ਮਾਲ ਧਨ ਕਿਤ ਕੂ ਸੰਝਾਈ। ਇੱਕ ਨਾ ਗੁਰੂ ਅਮਰਦਾਸ ਪਾਤਸ਼ਾਹ ਦਾ ਸ਼ਬਦ ਆ, ਉਹਦੇ ਵਿੱਚ ਨਾ ਮੈਂ ਸਾਰਾ ਨਹੀਂ ਪੜੂੰਗਾ, ਕੁਛ ਸ਼ਬਦ ਬਹੁਤ ਹੋ ਗਏ, ਆਪਾਂ ਕਾਲਾਂ ਵੀ ਖੋਲ੍ਹਣੀਆਂ।
ਜੀ ਕਾਲਾਂ ਖੋਲੋ, ਆਪਾਂ ਸ਼ਬਦ ਅਗਲੀ ਵਾਰ ਵੀ ਕਰ ਲਵਾਂਗੇ, ਬਾਕੀ ਜਿਹੜੇ ਬਚ ਗਏ।
ਹਾਂ, ਉਹ ਖੁੱਲੀਆਂ ਕਾਲਾਂ ਖੁੱਲੀਆਂ, ਜਿਹਨੇ ਕਾਲ ਕਰਨੀ ਆਪਾਂ ਲੈ ਲਾਂਗੇ, ਨਾਲ ਹੀ ਲੈ ਲਾਂਗੇ। ਉਹ ਕਹਿੰਦੇ ਤੇਹਾ ਹੋਵੇ ਜਿਹੇ ਕਰਮ ਕਮਾਏ। ਜੇ ਤੁਹਾਨੂੰ ਲੱਗਦਾ ਨਾ ਵੀ ਤੁਹਾਡਾ ਕੋਈ ਵਿਰੋਧ ਕਿਉਂ ਕਰ ਰਿਹਾ, ਤੁਹਾਡੀ ਗੱਲ ਕਿਉਂ ਕਰ ਰਿਹਾ ਆ, ਕਿਉਂਕਿ ਤੇਹਾ ਹੋਵੇ ਉਹੀ ਕੁਛ ਹੋਣਾ ਜਿਹੇ ਕਰਮ ਕਮਾਏ, ਜਿਹੇ ਤੁਸੀਂ ਕਰਮ ਕਮਾ ਰਹੇ ਹੋ। ਸ਼ਬਦੇ ਉੱਚਾ ਉੱਚਾ ਹੋਏ, ਨਾਨਕ ਸਾਚ ਸਮਾਵੇ ਸੋਏ। ਨਾਨਕ ਜਿਹੜਾ ਆ ਕਹਿ ਰਿਹਾ ਵੀ ਸੱਚ ਦੇ ਵਿੱਚ ਉਹੀ ਬੰਦਾ ਲੀਨ ਹੋ ਸਕਦਾ ਜਿਹੜਾ ਆਪਣੇ ਆਪ ਨੂੰ ਸ਼ਬਦ ਦੀ ਬਰਕਤ ਨਾਲ ਉੱਚਾ ਕਰ ਲੈਂਦਾ ਆ। ਗੁਰੂ ਨਾਨਕ ਪਾਤਸ਼ਾਹ ਦਾ ਇੱਕ ਸ਼ਲੋਕ ਆ, ਉਹ ਸਾਂਝਾ ਕਰਦਾ, ਮਾਝ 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 ਕੀ ਵਾਰ ਦੇ ਵਿੱਚ ਆ, ਛੋਟਾ ਜਿਹਾ ਸ਼ਲੋਕ ਆ, ਤਿੰਨ ਲਾਈਨਾਂ ਦਾ ਸਮਝਣ ਵਾਲਾ। ਕਹਿੰਦੇ ਖੱਤਿਓਂ ਜੰਮੇ ਖੱਤੇ ਕਰਨ, ਤਾਂ ਖੱਤਿਆਂ ਵਿੱਚ ਪਏ। ਕਹਿੰਦੇ ਜਿਹੜੇ ਜਿਹੜੇ ਪਾਪਾਂ ਕਰਕੇ ਜੰਮਦੇ ਆ ਨਾ, ਆਹ ਜਿਹੜੀ ਸੋਚ ਆ ਪਾਪਾਂ ਕਰਕੇ ਜੰਮਦੀ ਆ, ਪਾਪ ਕਮਾਉਂਦੇ ਆ ਤੇ ਪਾਪਾਂ ਵਿੱਚ ਹੀ ਪਏ ਰਹਿੰਦੇ ਆ, ਉਹਨਾਂ ਨੂੰ ਤੁਸੀਂ ਕੁਛ ਨਹੀਂ ਕਰ ਸਕਦੇ। ਧੋਤੇ ਮੂਲ ਨਾ ਉਤਰੇ, ਜਿੰਨਾ ਮਰਜ਼ੀ ਉਹਨਾਂ ਨੂੰ ਬਾਣੀ ਪੜ੍ਹਾਈ ਜਾਓ, ਜੋ ਮਰਜ਼ੀ ਕਰੀ ਜਾਓ, ਉਹਨਾਂ ਨੇ ਨਹੀਂ। ਕਹਿੰਦੇ ਧੋਤੇ ਮੂਲ ਨਾ ਉਤਰੇ ਜੇ ਸੌ ਧੋਵਣ ਪਾਏ, ਸੌ ਵਾਰੀ ਧੋਲਾ, ਜਿੱਦਾਂ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨਾ, ਉੱਜਲ ਕੇਹਾ ਚਿਲਕਣਾ ਘੋਟਮ ਕਾਲੜੀ ਮੱਸ, ਧੋਤਿਆਂ ਜੂਠ ਨਾ ਉਤਰੇ ਜੇ ਸੌ ਧੋਵਾਂ ਤਿਸ, ਸੌ ਵਾਰੀ ਧੋਣਵਾ। ਇੱਦਾਂ ਹੀ ਇੱਥੇ ਕਹਿੰਦੇ ਆ, ਖੱਤਿਓਂ ਜੰਮੇ ਖੱਤੇ ਕਰਨ, ਤਾਂ ਖੱਤਿਆਂ ਵਿੱਚ ਪਾਏ, ਤਾਂ ਕਰਕੇ ਇੱਥੇ ਪਏ ਆ ਪਾਪਾਂ 'ਚ। ਧੋਤੇ ਮੂਲ ਨਾ ਉਤਰੇ ਜੇ ਸੌ ਧੋਵਾਂ ਧੋਵਣ ਪਾਏ, ਨਾਨਕ ਬਖਸ਼ੇ ਬਖਸ਼ੀਏ ਨਹੀਂ ਤਾਂ ਪਾਹੀ ਪਾਏ। ਕਹਿੰਦੇ ਜੇ ਉਹਦੇ ਗੁਣਾਂ ਨਾਲ ਜੁੜ ਜਾਏਗਾ ਬਖਸ਼ਿਆ ਜਾਣਾ, ਜੁੱਤੀਆਂ ਪੈਣੀਆਂ।
ਕਿੰਨੇ ਸਾਧਾਂ ਨੂੰ ਜੁੱਤੀਆਂ ਪੈ ਰਹੀਆਂ ਆ। ਉਹਨਾਂ ਨੂੰ ਭਾਵੇਂ ਲੱਗਦਾ ਹੋਵੇ ਜਿਹੜੇ ਆਲੇ ਦੁਆਲੇ ਹੁੰਦੇ, ਕਈ ਕਹਿੰਦੇ ਜਾਂ ਇੱਦਾਂ ਹੀ ਇੰਨਾ ਹੀ ਬੰਦਾ ਗਲਤ ਆ ਤਾਂ ਉਹਦੇ ਨਾਲ ਇੰਨੇ ਬੰਦੇ ਕਿਉਂ ਜੁੜੇ ਹੋਏ ਆ। ਤੇ ਮੇਰਾ ਉਹਨਾਂ ਬੰਦਿਆਂ ਨੂੰ ਸਵਾਲ ਆ ਕੀ ਤੁਹਾਡੇ ਬਾਬੇ ਨਾਲ, ਜਿਹਦੇ ਵੀ ਤੁਸੀਂ ਭਗਤ ਹੋ, ਟਕਸਾਲੀ ਹੋ, ਨਾਨਕਸਰੀਆ ਹੋਵੇ, ਕੋਈ ਹੋਵੇ, ਚਾਹੇ ਭਾਈ ਰਣਜੀਤ ਸਿੰਘ ਵਾਲੇ ਬੰਦੇ ਹੋਣ, ਕੀ ਤੁਹਾਡੇ ਬਾਬੇ ਨਾਲ ਰਾਮ ਰਹੀਮ ਨਾਲ ਜ਼ਿਆਦਾ ਲੋਕੀ ਜੁੜੇ ਹੋਏ ਆ? ਆਸਾ ਹੈ ਆਸਾ ਰਾਮ ਨਾਲ ਜ਼ਿਆਦਾ ਜੁੜੇ ਹੋਏ ਆ?
ਕਿਸੇ ਨਾਲ ਨਹੀਂ ਜੁੜੇ ਨਾ ਚੋ, ਕਿਸੇ ਨਾਲ ਨਹੀਂ ਜੁੜੇ। ਹਾਂ,
ਆਸਾ ਆਸਾ ਰਾਮ ਨਾਲ ਜ਼ਿਆਦਾ ਜੁੜੇ ਹੋਏ ਤੁਹਾਡੇ ਨਾਲ ਬੰਦੇ? ਤੇ ਫਿਰ ਉਹ ਵੀ ਸਹੀ ਹੋ ਗਏ। ਇਹਦਾ ਮਤਲਬ ਜੇ ਬੰਦੇ ਦੇਖ ਕੇ ਹੀ ਕਹਿਣਾ ਵੀ ਉਹ ਉਹਦੇ ਨਾਲ ਜ਼ਿਆਦਾ ਜੁੜੇ, ਉਹ ਭਾਈ ਇਹ ਤਾਂ ਰਸਤਾ ਹੀ ਹੈ ਨੀਗਾ ਗੁਰਮਤਿ ਦਾ। ਜੇ ਮਾਰਗ ਪੰਡਤ ਗਏ ਪਾਛੇ ਪੜੀ ਬਹੀਰ, ਉਹ ਬਹੀਰ ਦੀ ਕੋਈ ਵੈਲਿਊ ਨਹੀਂ ਆ ਇੱਥੇ।
ਪਾਛੇ ਗਈ ਵੀ।
ਇਹ ਅਵਕੜ ਘਾਟੀ ਆ ਜਿੱਥੇ ਕਬੀਰ ਨੇ ਚੜ੍ਹਨਾ ਆ ਭਾਈ, ਇੱਥੇ ਤੁਸੀਂ ਚੜ੍ਹਨਾ ਸੀ। ਇੱਥੇ ਸੌਖੀ ਘਾਟੀ ਥੋੜ੍ਹੀ ਆ ਵੀ ਜਿਹੜਾ ਹਰ ਕੋਈ ਚੜ੍ਹ ਜੂਗਾ। ਸੋ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਉੱਜਲ ਕੇਹਾ ਚਿਲਕਣਾ ਘੋਟਮ ਕਾਲੜੀ ਮੱਸ, ਕਹਿੰਦਾ ਜਿਹੜਾ ਭਾਂਡਾ ਹੁੰਦਾ ਜਿੰਨਾ ਮਰਜ਼ੀ ਧੋਈ ਜਾ, ਸੌ ਵਾਰੀ ਧੋਲਾ, ਹਜ਼ਾਰ ਵਾਰੀ ਧੋਲਾ, ਉਹ ਕਾਲਖ ਜੀ ਫੇਰ ਨਿਕਲੀ ਜਾਂਦੀ ਆ। ਤੇ ਕਹਿੰਦੇ ਫਿਰ ਕਰਨਾ ਕੀ ਆ? ਕਹਿੰਦੇ ਸੱਜਣ ਸਹੀ ਨਾਲ ਮੈਂ ਚੱਲਦਿਆਂ ਨਾਲ ਚੱਲਣ। ਕਹਿੰਦੇ ਮੇਰੇ ਤਾਂ ਉਹੀ ਸੱਜਣ ਆ ਜਿਹੜੇ ਮੇਰੇ ਨਾਲ ਨਾਲ ਚੱਲਦੇ ਆ। ਕੀ ਗੁਣ, ਜਿੱਥੇ ਲੇਖਾ ਮੰਗੀਏ, ਜਿੱਥੇ ਮੈਨੂੰ ਲੋੜ ਪੈਣੀ ਨਾ ਉਹਨਾਂ ਦੀ, ਤਿੱਥੇ ਖੜੇ ਦਿਸਣ। ਇੱਥੇ ਬੰਦੇ ਦੀ ਗੱਲ ਨਹੀਂ ਹੋ ਰਹੀ, ਗੁਣਾਂ ਦੀ ਗੱਲ, ਗਿਆਨ ਦੀ ਗੱਲ ਹੋ ਰਹੀ ਆ। ਕੋਠੇ ਮੰਡਪ ਮਾੜੀਆਂ, ਪਾਸੋਂ ਚਿਤਵੀਆਂ, ਢੱਠੀਆਂ ਕੰਮ ਨਾ ਆਵਣੀ, ਵਿੱਚੋਂ ਸੱਖਣੀਆਂ। ਬਣਾ ਲਓ ਜਿੱਡੇ ਜਿੱਡੇ ਮਰਜੀ ਮਹਿਲ, ਉਸਾਰ ਲਓ, ਬੜੇ ਸੰਗਮਰਮਰ ਲਾਏ ਹੋਏ, ਬੜੇ ਕੁਛ ਕੀਤੇ ਆ, ਕੋਈ ਕੰਮ ਨਹੀਂ ਆਉਣੀ ਆ, ਵਿੱਚੋਂ ਸੱਖਣੀਆਂ ਆ। ਬੱਗੇ ਬੱਗੇ ਕੱਪੜੇ ਤੀਰਥ ਮੰਝ ਵਸਣ, ਕੱਪੜੇ ਵੀ ਬੱਗੇ ਹੋ ਗਏ ਬਾਬਾ ਜੀ ਦੇ, ਬੱਗਾ ਬੱਗੇ ਕੱਪੜੇ ਤੇ ਰਹਿੰਦੇ ਵੀ ਤੀਰਥਾਂ ਤੇ ਆ। ਕਹਿੰਦੇ ਘੁੱਟ ਘੁੱਟ ਜੀਆਂ ਖਾਵਣੇ, ਬੱਗੇ ਨਾ ਕਈਆਂ ਸਿੰਬਲ ਰੁੱਖ ਸਰੀਰ ਮੈਂ। ਕਹਿੰਦੇ ਤੇਰਾ ਹਾਲ ਪਤਾ ਕੀ ਆ? ਸਿੰਬਲ ਦਾ ਬੂਟਾ ਹੁੰਦਾ ਜਿਵੇਂ, ਤੇ ਤੋਤੇ ਆਉਂਦੇ ਆ ਭਾਈ ਇੱਥੋਂ ਕੁਝ ਲੱਭੂਗਾ, ਬੜਾ ਵੱਡਾ ਦਰਖਤ ਆ, ਬੜੇ ਸੋਹਣੇ ਫੁੱਲ ਲੱਗੇ ਹੋਏ ਆ। ਪੂਰਾ ਸ਼ਲੋਕ ਗੁਰੂ ਨਾਨਕ ਪਾਤਸ਼ਾਹ ਸਿੰਬਲ ਰੁੱਖ ਦੇ ਉੱਤੇ ਵੀ ਆ, ਸਿੰਬਲ ਰੁੱਖ ਸਰਾਇਰਾ ਆ ਧੀਰ ਗੱਚ ਮੁੱਚ। ਇੱਦਾਂ ਇੱਥੇ ਕਹਿੰਦੇ ਸਿੰਬਲ ਰੁੱਖ ਸਰੀਰ ਮੈਂ ਮੈਜਨ ਦੇਖ ਭੁਲਾਨ, ਤੋਤੇ ਕਹਿੰਦੇ ਭੁੱਲ ਜਾਂਦੇ ਆ, ਸੇ ਫਲ ਕੰਮ ਨਾ ਆਵਣੀ। ਇਹ ਜਿਹੜੇ ਹੁਣ ਤੋਤੇ ਆ ਨਾ, ਗੁੱਸਾ ਨਾ ਕਰਿਓ ਤੋਤਿਓ, ਇਹ ਤੋਤੇ ਭੁੱਲੇ ਹੋਏ ਆ, ਉੱਥੇ ਕੋਈ ਫਲ ਨਹੀਂ ਮਿਲਣਾ ਭਾਈ। ਇਹ ਸਿਰਫ ਸਿੰਬਲ ਬਾਹਰੋਂ ਹੀ ਲੱਗਦਾ ਬਹੁਤ ਸੋਹਣਾ, ਹੈ ਹੀ ਨਹੀਂ ਉਹ ਫਲ ਉੱਥੇ ਖਾਣ ਵਾਲੇ ਕੰਮ ਦੇ ਹੀ ਹੈ ਨਹੀਂ ਗੇ। ਤੁਸੀਂ ਗਲਤ ਮਲਤ ਫਲ ਖਾ ਨਹੀਂ ਸਕਦੇ, ਉਹ ਤੁਹਾਨੂੰ ਤੋਤੇ ਟੁੱਕ ਟੁੱਕ ਕੇ ਸੁੱਟੀ ਜਾਂਦੇ ਫਿਰ ਉੱਥੇ ਗੰਦ ਪਿਆ ਹੁੰਦਾ। ਸਾਡੇ ਪਿੰਡ ਸੀਗਾ ਇੱਕ ਸਿੰਬਲ ਦਾ ਬੂਟਾ, ਹੁਣ ਤੇ ਸਕੂਲ ਬਣ ਗਿਆ, ਪਤਾ ਨਹੀਂ ਸ਼ਾਇਦ ਵੱਢਤਾ ਹੋਵੇ। ਤੇ ਉਹ ਤੋਤੇ ਨਾ ਉਹ ਆਉਂਦੇ ਆ ਬਹਿੰਦੇ ਸਾਰੇ, ਇਕੱਲੇ ਤੋਤੇ ਨਹੀਂ, ਬਹੁਤ ਸਾਰੇ ਪੰਛੀ ਆ ਕੇ ਉੱਤੇ ਬਹਿੰਦੇ। ਉਹ ਵੱਡਾ ਬਹੁਤ ਹੁੰਦਾ ਨਾ, ਉਹਦੇ ਫਲ ਕੰਮ ਆਉਂਦੇ, ਨਾ ਫੁੱਲ ਕੰਮ ਆਉਂਦੇ, ਨਾ ਲੱਕੜ ਕੰਮ ਆਉਂਦੀ, ਸਭ ਬੇਕਾਰ ਹੁੰਦਾ ਉਹਦਾ।
ਕਹਿੰਦੇ ਅੰਦਰੇ ਅੰਦਰਲੇ ਭਾਰ ਉਠਾਇਆ, ਕਹਿੰਦੇ ਅੰਨਿਆ ਭਾਰ ਚੁੱਕੀ ਫਿਰਦਾ ਆ, ਡੂੰਗਰ ਵਾਟ ਬਹੁਤ। ਅੰਨੇ ਨੂੰ ਭਾਰ ਚੁਕਾ ਦੋ ਨਾ ਤੇ ਪਹਾੜ ਤੇ ਚੜਾ ਦੋ, ਚੜ੍ਹ ਜਾ ਭਾਈ ਪਹਾੜੀ ਤੇ ਅੰਨਿਆ। ਅੱਖੀ ਲੋੜੀ ਨਾ ਲਹਾ ਹਉ ਚੜ੍ਹ ਲੰਘਾ ਕਿੱਤ। ਕਹਿੰਦੇ ਮੈਨੂੰ ਪਤਾ ਹੀ ਨਹੀਂ ਕਿੱਧਰ ਨੂੰ ਜਾਣਾ ਅੰਨੇ ਨੂੰ। ਅੰਨੇ ਨੂੰ ਪਹਾੜ ਚੁਕਾ ਦਿੱਤਾ, ਕਿਹਾ ਪਹਾੜ ਤੇ ਚੜ੍ਹ ਜਾ। ਉਹ ਵਿਚਾਰਾ ਉੱਥੇ ਦੇਖਦਾ ਵੀ ਇੱਧਰ ਨੂੰ ਖੱਬੇ ਤੁਰਾਂ, ਸੱਜੇ ਤੁਰਾਂ, ਸਿੱਧਾ ਜਾਵਾਂ, ਪਿੱਛੇ ਨੂੰ ਜਾਵਾਂ, ਕਿੱਧਰ ਨੂੰ ਜਾਵਾਂ, ਪਤਾ ਹੀ ਨਹੀਂ ਪੈਂਡਾ ਕਿੱਥੇ ਆ। ਕਹਿੰਦੇ ਇੱਦਾਂ ਨਹੀਂ ਪਹਾੜ ਚੜ੍ਹਿਆ ਜਾਣਾ। ਹਉ ਚੜ੍ਹ ਲੰਘਾ ਕਿੱਤ, ਕਿੱਦਾਂ ਲੰਘਾ ਹੈ ਪਹਾੜ ਤੋਂ? ਚਾਕਰੀਆਂ ਚੰਗਿਆਈਆਂ ਅਵਰ ਸਿਆਣਪ ਕਿੱਤ। ਕਹਿੰਦੇ ਚਲਾਕੀਆਂ ਜਿਹੀਆਂ ਜਿਹੜੀਆਂ ਮਾਰਦਾ ਫਿਰਦਾ ਨਾ, ਇਹ ਕੰਮ ਨਹੀਂ ਆਉਣੀਆਂ। ਚਾਕਰੀਆਂ ਚੰਗਿਆਈਆਂ ਅਵਰ ਸਿਆਣਪ ਕਿੱਤ। ਤੇ ਕਰਨਾ ਕੀ ਆ ਫਿਰ? ਨਾਨਕ ਕਹਿੰਦਾ, ਨਾਨਕ ਪਾਤਸ਼ਾਹ ਕਹਿ ਰਹੇ ਆ, ਨਾਮ ਸੰਭਾਲ ਤੂੰ, ਗੁਣਾਂ ਨੂੰ ਸੰਭਾਲ ਲਾ, ਬੱਧਾ ਛੁੱਟੇ ਜਿੱਤ। ਫੇਰ ਤੂੰ ਬੱਧਿਆ ਛੁੱਟ ਸਕਦਾ, ਉੱਦਾਂ ਨਹੀਂ ਤੂੰ ਛੁੱਟ ਸਕਦਾ।